ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਇਸ ਚੈਨਲ ਤੇ ਆਪ ਜੀ ਨੂੰ ਗੁਰਬਾਣੀ ਬਾਰੇ, ਗੁਰਬਾਣੀ ਦੀ ਮਰਿਆਦਾ ਬਾਰੇ ਬਹੁਤ ਸਾਰੀ ਜਾਣਕਾਰੀ ਭਰਪੂਰ ਵੀਡੀਓ ਮਿਲਦੀਆਂ ਰਹਿੰਦੀਆਂ ਹਨ। ਅੱਜ ਫਿਰ ਆਪਾਂ ਆਪ ਜੀ ਦੇ ਲਈ ਇੱਕ ਬਹੁਤ ਹੀ ਸੋਹਣੀ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਚੁਪਹਿਰਾ ਸਾਹਿਬ ਜੀ ਦੀ। ਚੁਪਹਿਰਾ ਸਾਹਿਬ ਜੀ ਦੀ ਕਿਰਪਾ, ਚੁਪਹਿਰਾ ਸਾਹਿਬ ਜੀ ਦਾ ਪਾਠ ਅਸੀਂ ਆਪਣੇ ਘਰ ਵਿੱਚ ਕਿਵੇਂ ਕਰ ਸਕਦੇ ਹਾਂ, ਘਰ ਵਿੱਚ ਚੁਪਹਿਰਾ ਸਾਹਿਬ ਜੀ ਦਾ ਪਾਠ ਕਰਨ ਦੀ ਕੀ ਮਰਿਆਦਾ ਹੈ, ਇਸ ਬਾਰੇ ਅਸੀਂ ਅੱਜ ਗੱਲ ਕਰਾਂਗੇ। ਗੁਰੂ ਜੇਕਰ ਤੁਸੀਂ ਇਹ ਵੀਡੀਓ ਸਕਿਪ ਕਰ ਦਿੱਤੀ ਤਾਂ ਹੋ ਸਕਦਾ ਹੈ ਤੁਹਾਨੂੰ ਕੋਈ ਜਾਣਕਾਰੀ ਨਾ ਮਿਲ ਸਕੇ। ਸੋ ਬੇਨਤੀ ਹੈ ਕਿ ਪੂਰੀ ਵੀਡੀਓ ਦੇਖਣ ਦੀ ਕਿਰਪਾਲਤਾ ਕਰਨੀ ਜੀ, ਤਾਂ ਕਿ ਕਿਸੇ ਹੋਰ ਵੀ ਭੈਣ ਭਰਾ ਦਾ ਭਲਾ ਹੋ ਸਕੇ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੋਵੇਗਾ ਕਿ ਜੋ ਚੁਪਹਿਰਾ ਸਾਹਿਬ ਜੀ ਦਾ ਪਾਠ ਹੈ, ਹਰ ਐਤਵਾਰ ਨੂੰ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਸ੍ਰੀ ਅੰਮ੍ਰਿਤਸਰ ਸਾਹਿਬ ਗੁਰਦੁਆਰਾ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਿੰਘਾਂ ਗੁਰਦੁਆਰਾ ਸਾਹਿਬ ਵਿਖੇ ਹੁੰਦਾ ਹੈ। ਸੋ ਉਹੀ ਪਾਠ ਅਸੀਂ ਆਪਣੇ ਘਰ ਵਿੱਚ ਕਿਵੇਂ ਕਰ ਸਕਦੇ ਹਾਂ, ਕਿਵੇਂ ਘਰ ਵਿੱਚ ਕੀਤਾ ਹੋਇਆ ਪਾਠ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਪ੍ਰਵਾਨ ਹੋਵੇਗਾ, ਇਸ ਬਾਰੇ ਅਸੀਂ ਅੱਜ ਸਮਝਾਵਾਂਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਐਤਵਾਰ ਵਾਲੇ ਦਿਨ ਅਸੀਂ ਆਪਣੇ ਸਾਰੇ ਕੰਮਕਾਜ ਖਤਮ ਕਰਕੇ ਉਸ ਤੋਂ ਬਾਅਦ ਅਸੀਂ ਕੇਸੀ ਇਸ਼ਨਾਨ ਕਰਨਾ ਹੈ। ਜੇਕਰ ਕਿਸੇ ਵਜ੍ਹਾ ਕਾਰਨ ਤੁਸੀਂ ਕੇਸੀ ਇਸ਼ਨਾਨ ਨਹੀਂ ਕਰ ਸਕਦੇ ਜਾਂ ਕੋਈ ਪ੍ਰੋਬਲਮ ਹੈ ਤਾਂ ਤਾਂ ਵੀ ਕੋਈ ਗੱਲ ਨਹੀਂ, ਅਸੀਂ ਬਿਨਾਂ ਕੇਸ਼ੀ ਇਸ਼ਨਾਨ ਤੋਂ ਵੀ ਚੁਪਹਿਰਾ ਸਾਹਿਬ ਜੀ ਦਾ ਪਾਠ ਕਰ ਸਕਦੇ ਹਾਂ। ਦੂਜੀ ਗੱਲ ਇਹ ਹੈ ਕਿ ਜਿੱਥੇ ਅਸੀਂ ਬਹਿ ਕੇ ਚੁਪਹਿਰਾ ਸਾਹਿਬ ਜੀ ਦਾ ਪਾਠ ਕਰਨਾ ਹੈ, ਜਿੱਥੇ ਬਹਿ ਕੇ ਅਸੀਂ ਪਾਠ ਕਰਨਾ ਹੈ, ਬੈੱਡ 'ਤੇ ਜਾਂ ਥੱਲੇ, ਉੱਥੇ ਵੀ ਸੋਹਣੇ ਸਾਫ਼ ਸੁਥਰੇ ਵਸਤਰ ਵਿਛਾਏ ਹੋਣ। ਉਸ ਤੋਂ ਬਾਅਦ ਤੁਹਾਡੇ ਘਰ ਦੇ ਜਿੰਨੇ ਵੀ ਮੈਂਬਰ ਨੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਹੈ। ਪਹਿਲੇ ਅਤੇ ਲਾਸਟ ਚੁਪਹਿਰਾ ਸਾਹਿਬ ਨੂੰ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਬਣਾਉਣੀ ਹੈ। ਪਰ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਹਰ ਐਤਵਾਰ ਨੂੰ ਦੇਗ ਬਣਾਉਣਾ ਚਾਹੁੰਦੇ ਹਾਂ, ਤਾਂ ਇਹ ਤੁਹਾਡੀ ਆਪਣੀ ਮਰਜ਼ੀ ਹੈ ਅਤੇ ਇਹ ਤੁਹਾਡੀ ਆਪਣੀ ਹੀ ਸ਼ਰਧਾ ਹੈ। ਹਰ ਐਤਵਾਰ ਨੂੰ ਵੀ ਦੇਗ ਬਣਾ ਸਕਦੇ ਹੋ, ਇਹ ਆਪ ਜੀ ਦੀ ਹੀ ਮਰਜ਼ੀ ਹੈ। ਉਸ ਤੋਂ ਬਾਅਦ ਆਪ ਜੀ ਨੇ ਉਸ ਕਮਰੇ ਵਿੱਚ ਜੋਤ ਜਗਾ ਲੈਣੀ ਹੈ। ਜੋਤ ਜਗਾਉਣਾ ਵੀ ਆਪ ਜੀ ਦੀ ਹੀ ਮਰਜ਼ੀ ਹੈ, ਕਿਉਂਕਿ ਗੁਰਬਾਣੀ ਇਸ ਜੱਗ ਮੈਂ ਚਾਨਣ, ਗੁਰਬਾਣੀ ਸਭ ਤੋਂ ਵੱਡੀ ਜੋਤ ਹੈ। ਇਹ ਜੋਤ ਆਪ ਜੀ ਨੇ ਜਗਾਣੀ ਹੈ, ਨਹੀਂ ਵੀ ਜਗਾਣੀ ਹੈ, ਇਹ ਵੀ ਆਪ ਜੀ ਦੀ ਹੀ ਮਰਜ਼ੀ ਹੈ। ਇਸ ਵਿੱਚ ਆਪ ਜੀ ਨੇ ਕੋਈ ਭਰਮ ਭੁਲੇਖਾ ਨਹੀਂ ਕਰਨਾ ਹੈ ਕਿ ਕਈ ਸੰਗਤਾਂ ਆਪਣੇ ਮਨ ਵਿੱਚ ਡਰ ਵੀ ਜਾਂਦੀਆਂ ਨੇ।
ਕਿਸੇ ਨੇ ਵੀ ਕੋਈ ਭਰਮ ਭੁਲੇਖਾ ਨਹੀਂ ਕਰਨਾ ਹੈ ਕਿ ਕਈ ਵਾਰ ਭੈਣ ਭਰਾ ਡਰਦੇ ਨੇ ਕਿ ਮੈਂ ਜੋਤ ਜਗਾ ਕੇ ਬਹਿ ਜਾਵਾਂ ਤੇ ਕਿਤੇ ਬਾਅਦ ਵਿੱਚ ਜੋਤ ਵੱਧ ਹੀ ਨਾ ਜਾਵੇ, ਮਤਲਬ ਕਿ ਬੁਝ ਹੀ ਨਾ ਜਾਵੇ। ਸੋ ਜੇ ਕਿਸੇ ਨੂੰ ਐਸਾ ਡਰ ਹੈ, ਉਹ ਜੋਤ ਨਾ ਜਗਾਵੇ। ਉਸ ਤੋਂ ਬਾਅਦ ਗੁਰੂ ਪਿਆਰੀ ਸਾਧ ਸੰਗਤ ਜੀ, ਬਾਰਾਂ ਵਜੇ ਤੋਂ ਪੰਜ ਸੱਤ ਮਿੰਟ ਪਹਿਲਾਂ ਹੀ ਆਪ ਜੀ ਨੇ ਗੁਰੂ ਸਾਹਿਬ ਅੱਗੇ, ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਬੇਨਤੀ ਕਰਨੀ ਹੈ। ਜੋ ਵੀ ਆਪ ਜੀ ਦੀ ਮਨੋਕਾਮਨਾ ਹੈ, ਸੋ ਅਰਦਾਸ ਵਿੱਚ ਬੇਨਤੀ ਕਰਨੀ ਹੈ ਜੀ। ਆਪ ਜੀ ਦੀ ਮਨੋਕਾਮਨਾ ਅਰਦਾਸ ਵਿੱਚ ਆਪ ਜੀ ਨੇ ਕਰ ਲੈਣੀ ਹੈ ਤੇ ਆਪ ਜੀ ਹੀ ਬਾਬਾ ਦੀਪ ਸਿੰਘ ਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ ਕਿ ਮੈਂ ਇਹ ਚੁਪਹਿਰਾ ਸਾਹਿਬ ਜੀ ਦਾ ਪਾਠ ਸ਼ੁਰੂ ਕਰਨ ਲੱਗਾ ਹਾਂ, ਆਪ ਜੀ ਨੇ ਆਪਣੇ ਦਰ ਤੇ ਪ੍ਰਵਾਨ ਕਰਨ ਦੀ ਕਿਰਪਾਲਤਾ ਕਰਨੀ। ਤੇ ਤਕਰੀਬਨ ਪੰਜ ਸੱਤ ਮਿੰਟ ਪਹਿਲਾਂ ਅਰਦਾਸ ਕਰਕੇ ਬਾਰਾਂ ਵਜੇ ਤੋਂ ਆਪ ਜੀ ਨੇ ਜਪਜੀ ਸਾਹਿਬ ਜੀ ਦੇ ਪੰਜ ਪਾਠ ਕਰਨੇ ਨੇ। ਉਸ ਤੋਂ ਬਾਅਦ ਦੋ ਪਾਠ ਆਪ ਜੀ ਨੇ ਚੌਪਈ ਸਾਹਿਬ ਜੀ ਦੇ ਕਰਨੇ। ਫਿਰ ਉਸ ਤੋਂ ਬਾਅਦ ਆਪ ਜੀ ਨੇ ਪੰਦਰਾਂ ਵੀਹ ਮਿੰਟ ਵਾਸਤੇ ਰੈਸਟ ਕਰਕੇ ਚਾਹ ਪਾਣੀ ਛਕ ਸਕਦੇ ਹੋ। ਪੰਦਰਾਂ ਵੀਹ ਮਿੰਟ ਰੈਸਟ ਕਰਨ ਤੋਂ ਬਾਅਦ ਆਪ ਜੀ ਨੇ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਪਵਿੱਤਰ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਹੈ। ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਉਪਰੰਤ ਆਪ ਜੀ ਨੇ ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਦਾ ਪਾਠ ਕਰਨਾ ਹੈ। ਉਸ ਤੋਂ ਬਾਅਦ ਆਪ ਜੀ ਨੇ ਅਰਦਾਸ ਕਰਨੀ ਹੈ। ਅਰਦਾਸ ਕਰਨੀ ਹੈ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ। ਅਰਦਾਸ ਕਰਨੀ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਤੇ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਗਾਓ। ਇਹ ਵੀ ਆਪ ਜੀ ਨੇ ਹੀ ਅਰਦਾਸ ਵਿੱਚ ਜ਼ਰੂਰ ਬੋਲਣਾ ਹੈ। ਕੜਾਹ ਪ੍ਰਸ਼ਾਦ ਦੀ ਦੇਗ ਨੂੰ ਕਿਰਪਾਨ ਭੇਟ ਕਰਨੀ ਹੈ। ਉਸ ਵਿੱਚੋਂ ਪੰਜ ਪਿਆਰਿਆਂ ਦਾ ਗੱਫਾ ਕੌਲੀ ਵਿੱਚ ਕੱਢ ਕੇ ਦੁਬਾਰਾ ਦੇਗ ਵਿੱਚ ਮਿਲਾਉਣਾ ਹੈ ਤੇ ਫਿਰ ਉਸ ਵਿੱਚੋਂ ਇੱਕ ਕੌਲੀ ਵਿੱਚ ਇੱਕ ਗੱਫਾ ਕੱਢ ਕੇ ਰੱਖ ਦੇਣਾ ਹੈ। ਉਹ ਆਪ ਜੀ ਨੇ ਜੋ ਪਾਠ ਕਰ ਰਿਹਾ ਹੈ ਉਸ ਨੂੰ ਵੀ ਦੇ ਸਕਦੇ ਹੋ, ਜਾਂ ਜੇ ਆਪ ਕਿਸੇ ਪਾਠੀ ਸਿੰਘ ਤੋਂ ਪਾਠ ਕਰਵਾ ਰਹੇ ਹੋ ਉਸ ਨੂੰ ਵੀ ਤੁਸੀਂ ਛਕਾ ਸਕਦੇ ਹੋ। ਜੇਕਰ ਤੁਸੀਂ ਆਪ ਹੀ ਪਾਠ ਕਰ ਰਹੇ ਹੋ ਤਾਂ ਇਹ ਗੱਫਾ ਤੁਸੀਂ ਆਪ ਵੀ ਛਕ ਸਕਦੇ ਹੋ। ਗੁਰੂ ਪਿਆਰੀ ਸਾਧ ਸੰਗਤ ਜੀ, ਪਾਠ ਕਰਦਿਆਂ ਹੋਇਆਂ ਅਸੀਂ ਕੁਝ ਗੱਲਾਂ ਦਾ ਜ਼ਰੂਰੀ ਧਿਆਨ ਰੱਖਣਾ ਹੁੰਦਾ ਹੈ। ਜਿਵੇਂ ਕਿ ਪਾਠ ਕਰਦਿਆਂ ਕੋਈ ਸਾਨੂੰ ਬੁਲਾ ਲਵੇ ਜਾਂ ਕੋਈ ਛੋਟਾ ਮੋਟਾ ਕੰਮ ਪੈ ਜਾਵੇ ਤਾਂ ਪਾਠ ਦੇ ਵਿੱਚੋਂ ਅਸੀਂ ਕਦੇ ਵੀ ਨਹੀਂ ਉੱਠਣਾ। ਇਸ ਤਰ੍ਹਾਂ ਉੱਠਣ ਨਾਲ ਚੁਪਹਿਰਾ ਸਾਹਿਬ ਜੀ ਦੀ ਮਰਿਆਦਾ ਭੰਗ ਹੋ ਜਾਂਦੀ ਹੈ। ਦੂਜੀ ਗੱਲ ਤੇ ਪਾਠ ਕਰਦਿਆਂ ਸਾਨੂੰ ਜੇਕਰ ਵਾਸ਼ਰੂਮ ਜਾਣਾ ਹੋਵੇ ਤਾਂ ਅਸੀਂ ਗੁਟਕਾ ਸਾਹਿਬ ਰੱਖ ਕੇ ਵਾਸ਼ਰੂਮ ਜਾ ਕੇ ਹੱਥ ਸੁੱਚੇ ਕਰਕੇ ਗੁਰੂ ਸਾਹਿਬ ਤੋਂ ਮਾਫੀ ਮੰਗ ਕੇ ਦੁਬਾਰਾ ਪਾਠ ਕਰ ਸਕਦੇ ਹਾਂ, ਬਹਿ ਕੇ ਪਾਠ ਕਰ ਸਕਦੇ ਹਾਂ। ਤੇ ਜੋ ਜੋਤ ਤੇ ਜੋ ਜੋਤ ਹੈ ਉਹ ਵੀ ਅਸੀਂ ਇੱਕ ਵਾਰ ਜਗਾ ਕੇ ਹੀ ਬੈਠ ਜਾਣਾ ਹੈ। ਜੇ ਬਾਅਦ ਵਿੱਚ ਉਸ ਜੋਤ ਨੂੰ ਠੀਕ ਕਰਨ ਦੀ ਲੋੜ ਪਵੇ ਤਾਂ ਅਸੀਂ ਕਿਸੇ ਦੂਸਰੇ ਬੰਦੇ ਨੂੰ ਕਹਿ ਕੇ ਪਾਠ ਕਰਨ ਲਈ ਬਹਿ ਸਕਦੇ ਹਾਂ। ਪਰ ਜੇ ਜੋਤ ਬਾਅਦ ਦੇ ਵਿੱਚ ਵੱਧ ਜਾਵੇ ਤਾਂ ਕੋਈ ਗੱਲ ਨਹੀਂ, ਬਸ ਤੁਸੀਂ ਇੱਕ ਵਾਰ ਜੋਤ ਜਗਾ ਕੇ ਪਾਠ ਕਰਨ ਬੈਠ ਜਾਣਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਬਾਰਾਂ ਵਜੇ ਤੋਂ ਸਾਢੇ ਤਿੰਨ ਵਜੇ ਤੱਕ ਪਾਠ ਕਰਨਾ ਹੈ। ਬਾਰਾਂ ਵਜੇ ਤੋਂ ਸਾਢੇ ਤਿੰਨ ਵਜੇ ਤੱਕ ਪਾਠ ਕਰਨਾ ਹੈ। ਇਸ ਤਰ੍ਹਾਂ ਘਰ ਵਿੱਚ ਚੁਪਹਿਰਾ ਸਾਹਿਬ ਕੱਟਦਿਆਂ ਹੋਇਆਂ ਸਾਢੇ ਤਿੰਨ ਵਜੇ ਤੱਕ ਪੂਰਾ ਚੁਪਹਿਰਾ ਸਾਹਿਬ ਜੀ ਦਾ ਪਾਠ ਕੰਪਲੀਟ ਹੋ ਜਾਂਦਾ ਹੈ ਤੇ ਅੱਧੇ ਘੰਟੇ ਵਾਸਤੇ ਅਸੀਂ ਸਿਮਰਨ ਵੀ ਕਰਨਾ ਹੈ। ਜੋ ਅਰਦਾਸ ਹੈ ਉਹ ਅਸੀਂ ਚਾਰ ਵਜੇ ਹੀ ਕਰਨੀ ਹੈ। ਸੋ ਇੱਕ ਜ਼ਰੂਰੀ ਬੇਨਤੀ ਹੋਰ ਹੈ ਸਾਧ ਸੰਗਤ ਜੀ, ਕਈ ਸੰਗਤਾਂ ਪਾਠ ਕਰਦਿਆਂ ਹੋਇਆਂ ਆਪਣੇ ਕੋਲ ਮੋਬਾਇਲ ਵੀ ਲਾਗੇ ਰੱਖ ਲੈਂਦੀਆਂ ਹਨ। ਵਾਰ-ਵਾਰ ਉਸ ਮੋਬਾਇਲ ਵੱਲ ਦੇਖਦੀਆਂ ਰਹਿੰਦੀਆਂ ਹਨ, ਕਿਤੇ ਕਿਸੇ ਦਾ ਫੋਨ ਤੇ ਨਹੀਂ ਆਇਆ, ਕਿਸੇ ਦਾ ਮੈਸੇਜ ਤੇ ਨਹੀਂ ਆਇਆ। ਸੋ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਚੁਪਹਿਰਾ ਸਾਹਿਬ ਜੀ ਦਾ ਪਾਠ ਕਰਨ ਤੋਂ ਪਹਿਲਾਂ ਆਪਣੇ ਫੋਨ ਨੂੰ ਸਵਿਚ ਆਫ ਜ਼ਰੂਰ ਕਰਕੇ ਰੱਖਿਓ। ਸੋ ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਆਪਣੇ ਘਰ 'ਚ ਚੁਪਹਿਰਾ ਸਾਹਿਬ ਜੀ ਦਾ ਪਾਠ ਕਰ ਸਕਦੇ ਹਾਂ। ਕੜਾਹ ਪ੍ਰਸ਼ਾਦ ਦੀ ਦੇਗ ਕਿਵੇਂ ਬਣਾਉਣੀ ਹੈ, ਅਰਦਾਸ ਵਿੱਚ ਕੀ ਬੋਲਣਾ ਹੈ, ਇਸ ਬਾਰੇ ਚੈਨਲ ਤੇ ਹੋਰ ਵੀ ਵੀਡੀਓ ਪਈਆਂ ਹੋਈਆਂ ਨੇ, ਉਹ ਆਪ ਜੀ ਨੇ ਵੇਖ ਕੇ ਉਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਕੋਈ ਆਪ ਜੀ ਦਾ ਸਵਾਲ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਪੁੱਛ ਲੈਣਾ, ਤੁਹਾਡੇ ਹਰ ਸਵਾਲ ਦਾ ਜਵਾਬ ਦਿੱਤਾ ਜਾਵੇਗਾ। ਚੁਪਹਿਰਾ ਸਾਹਿਬ ਜੀ ਦੀ ਮਰਿਆਦਾ ਦੱਸਦੇ ਹੋਇਆਂ ਹੋਈਆਂ ਗਲਤੀਆਂ ਤੋਂ ਖਿਮਾ ਕਰਨੀ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨਾਲ ਜੁੜੇ ਰਹਿਣ ਲਈ ਤੁਸੀਂ ਸਾਡਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।